ਲਓ ਜੀ ਬਾਬਿਓ, ਆਪਣੇ ਇੰਜਣ ਦਾ ਹੋ ਗਿਆ ਕੰਮ। ਕੰਮ ਦਾ ਕੀ ਵੈਸੇ, ਬਲੋ ਏ ਮਾਰ ਦਿੰਦਾ ਆਪਣਾ ਇੰਜਣ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਬਾਈ ਬੁਲਾਇਆ। ਕੀ ਹਾਲ ਚਾਲ ਆ ਵੀਰੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ।
ਹੋਰ ਕਿਹੜਾ ਪਿੰਡ ਆ ਵੀਰੇ?
ਆਪਣਾ ਜੀ ਪਟਿਆਲਾ।
ਪਟਿਆਲੇ ਕੋਲ ਕਿਹੜਾ ਪਿੰਡ ਆ?
ਸ਼ੇਖਪੁਰਾ ਜੀ।
ਸ਼ੇਖਪੁਰ। ਇਹ ਬਾਈ ਛੱਤੀਸਗੜ੍ਹ ਆਇਆ ਹੋਇਆ ਸੀ। ਆਪਾਂ ਇਸ ਨੂੰ ਬੁਲਾਇਆ ਕਿਉਂਕਿ ਆਪਣਾ ਇੰਜਣ, ਮੈਨੂੰ ਤਾਂ ਪੰਪ 'ਚ ਵੀ ਸ਼ੱਕ ਪੈਂਦੀ ਸੀ ਵੀ ਕਿਤੇ ਇਹ 'ਚ ਵੀ ਗੜਬੜ ਆ, ਪਰ ਬਾਈ ਕਹਿੰਦਾ ਨਹੀਂ, ਇਹਨੇ ਚੈੱਕ ਚੁੱਕ ਕਰਿਆ ਕੱਲ੍ਹ ਸਰ ਆ ਕੇ ਸਾਡੇ ਕੋਲ, ਰਾਤ ਇੱਥੇ ਹੀ ਰੁਕ ਗਿਆ ਤਾ। ਹੁਣ ਫਿਰ ਮੈਂ ਕੀ ਕੀ ਬਿਮਾਰੀ ਪਈ ਇਹਨੂੰ, ਕੀ ਕੀ ਭਾਵੇਂ ਇਹਦਾ?
ਇਹ ਰਿੰਗ ਸਲੀਬਾਂ ਡਾਊਨ ਨੇ ਜੀ ਆਪਣੇ, ਸਲੀਬਾਂ ਕੱਟੀਆਂ ਹੋਈਆਂ ਨਿਕਲੀਆਂ ਇਹਦੇ ਵਿੱਚੋਂ, ਜਿਹਦੇ ਕਰਕੇ ਬਲੋ ਮਾਰਨ ਲੱਗ ਗਿਆ ਜੀ ਇਹ।
ਅੱਛਾ।
ਪਿਸਟਨ ਆਪਾਂ ਚੈੱਕ ਕਰਾਂਗੇ ਤੇ ਰਿੰਗ ਕੱਢ ਕੇ ਕਿਵੇਂ ਕੀ ਕੰਡੀਸ਼ਨ ਆ ਪਿਸਟਨਾਂ ਦੀ।
ਠੀਕ ਹੈ।
ਜੇ ਲੋੜ ਪਈ ਪਿਸਟਨ ਦੀ ਪਾਵਾਂਗੇ, ਨਹੀਂ ਤਾਂ ਆਪਾਂ ਰਿੰਗ ਸਲੀਬਾਂ ਕੱਲੀਆਂ ਪਾਵਾਂਗੇ ਇਹਦੇ ਵਿੱਚ।
ਠੀਕ ਆ।
ਠੀਕ ਹੈ ਨਾ ਜੀ?
ਠੀਕ ਹੈ। ਹੁਣ ਬਾਈ ਬਾਕੀ ਸਾਨੂੰ ਦਿੱਕਤ ਪਹਿਲਾਂ ਹੈਗੀ ਸੀ, ਬਹੁਤ ਜ਼ਿਆਦਾ ਬਲੋ ਮਾਰਦਾ ਤਾ। ਫੋਰਮੈਨ ਕਹਿੰਦਾ ਵੀ ਤੁਹਾਡੀ ਸਫਾਈ ਸਫੂਈ ਨਹੀਂ ਰੱਖੀ, ਕਿਉਂਕਿ ਕਤਰੇ ਖਿੱਚ ਖਿੱਚ ਕੇ ਕੰਮ ਗੜਬੜ ਹੋ ਗਿਆ। ਬਾਕੀ ਛੱਤੀਸਗੜ੍ਹ 'ਚ ਭਾਈ ਬੜਾ ਡਰ ਤਾ ਮੈਨੂੰ, ਮਿਸਤਰੀ ਪਤਾ ਨਹੀਂ ਕਿਵੇਂ ਦੇ ਹੋਣੇ, ਕਿਵੇਂ, ਪਰ ਆਪਣੇ ਏਰੀਏ ਦਾ ਬੰਦਾ ਲੱਭ ਗਿਆ। ਮੈਂ ਭਾਈ ਤੈਨੂੰ ਹੁਣ ਫੁੱਲ ਸਪੋਰਟ ਕਰਾਂਗੇ। ਪਰ ਉਹਨਾਂ ਤਾਂ ਨਹੀਂ ਮਿੱਟੀ ਉਹ ਨੀਡਲਾਂ ਖੁੱਲੀਆਂ ਪਈਆਂ ਉੱਪਰੋਂ?
ਉਹ ਨਹੀਂ, ਆਪਾਂ ਸਾਫ਼ ਹੋ ਗਿਆ, ਡੀਜ਼ਲ ਮਾਰਾਂਗੇ, ਧੋਵਾਂਗੇ ਉਹਨੂੰ, ਸਾਈਡਾਂ ਸਾਫ਼ ਕਰਾਂਗੇ ਆਪਾਂ।
ਅੱਛਾ, ਅੱਛਾ।
ਬਾਹਲੀ ਵਾਰ ਆਪਾਂ ਇਸ ਤਰ੍ਹਾਂ ਕੱਪੜਾ, ਇੱਦਾਂ ਵੀ ਕੱਪੜਾ ਮਾਰ ਪਾ ਦਿੰਦੇ ਹਾਂ ਆਪਾਂ ਇਹਨਾਂ ਨੂੰ। ਤੇ ਜਦੋਂ ਆਪਾਂ ਫਿੱਟ ਕਰਾਂਗੇ, ਫਿੱਟ ਕਰਨ ਤੋਂ ਪਹਿਲਾਂ ਡੀਜ਼ਲ ਨਾਲ, ਬੁਰਸ਼ ਨਾਲ ਸਾਫ਼ ਕਰਾਂਗੇ ਆਪਾਂ ਇਹਨਾਂ ਨੂੰ।
ਠੀਕ ਹੈ।
ਠੀਕ ਹੈ ਨਾ?
ਬਾਕੀ ਬਈ ਵਧੀਆ ਕੰਮ ਕਰਦਾ ਮੁੰਡਾ। ਦੂਜੀ ਗੱਲ ਆਪਣੇ ਏਰੀਏ ਦਾ, ਕੋਈ ਐਡਾ ਨਹੀਂ ਹੈਗਾ ਵੀ ਬਾਹਰੋਂ ਬੰਦਾ ਨਹੀਂ ਹੈਗਾ। ਹੁਣ ਇਹ ਕਿਵੇਂ ਨੇ ਆਪਣੇ ਪਿਸਟਨ? ਕੀ ਲੱਗਦਾ?
ਚੈੱਕ ਕਰ ਰਿਹਾ ਮੈਂ।
ਅੱਛਾ।
ਵੀ ਕਿਵੇਂ ਕਿਵੇਂ ਨਹੀਂ ਹੈਗੀ।
ਇੰਜਣ ਚਲਾਉਣ ਨੂੰ ਆਪਾਂ ਚਲਾ ਵੀ ਸਕਦੇ ਸੀ, ਪਰ ਫੋਰਮੈਨ ਕਹਿੰਦਾ ਵੀ ਜੇ ਆਪਾਂ ਚਲਾਈ ਗਏ ਇਹਨੂੰ, ਬਲੋ ਮਾਰੀ ਗਿਆ, ਵੀ ਇਹਨੇ ਇਹ ਤੇਲ ਚੱਕਣ ਲੱਗ ਜਾਣਾ। ਵੀ ਮੈਂ ਕਿਹਾ ਤੇਲ ਚੱਕਣ ਲੱਗ ਗਿਆ ਯਾਰ, ਹੋਰ ਸਿਸਟਮ, ਕਿਉਂਕਿ ਪਹਿਲਾਂ ਆਪਣਾ ਇੰਜਣ ਫੁੱਲ ਕਰਾਇਆ ਹੋਇਆ ਹੈ ਨਾ ਫੋਰਮੈਨ, ਖੁੱਲਿਆ ਬਾਕੀ ਨਾ।
ਹਾਂਜੀ, ਹਾਂਜੀ, ਪਹਿਲਾਂ ਕੰਮ ਹੋਇਆ। ਸਲੀਬਾਂ ਓਵਰਸਾਈਜ਼ ਪਈਆਂ ਹੋਈਆਂ ਇਹਦੇ ਵਿੱਚ।
ਅੱਛਾ।
ਕਰੰਕ ਸਟੈਂਡਰਡ ਵੀ ਇਹਦੇ ਵਿੱਚ।
ਅੱਛਾ।
ਤੇ ਹੈੱਡ ਦਾ ਕੰਮ ਵਧੀਆ ਹੋਇਆ।
ਠੀਕ ਹੈ।
ਬਸ ਆ ਵੀ ਮਿੱਟੀ ਖਿੱਚਣ ਕਰਕੇ ਥੋੜਾ ਜਿਹਾ ਯਾਨੀ ਕਿ ਸਲੀਬਾਂ ਨੂੰ, ਇੰਜਣ ਨੂੰ ਰਗੜਾ ਲੱਗ ਗਿਆ, ਮਿੱਟੀ ਕਾਫੀ ਖਿੱਚ ਰੱਖੀ ਸੀ ਇਹਨੇ, ਜਿਹਦੇ ਕਰਕੇ ਯਾਨੀ ਕਿ ਕੰਮ ਹੋਇਆ।
ਤਾਂ ਹੀ ਕਰਕੇ ਬਈ ਰਿਸਕ ਲੈਣ ਨੂੰ ਜੀ ਨਹੀਂ ਕਰਿਆ, ਕਿਉਂਕਿ ਝੋਨੇ ਦਾ ਸੀਜ਼ਨ ਆ, ਪਹਿਲਾਂ ਹੀ ਪਤਾ ਵੀ ਲੋਡ ਵਾਲਾ ਕੰਮ ਆ ਨਾ, ਅੱਗੇ ਕਣਕ ਦਾ ਵੀ ਹੈਗਾ, ਤਾਂ ਕਰਕੇ ਮੈਂ ਕਰਵਾਉਣ 'ਚ ਫਾਇਦਾ। ਹੁਣ ਤਾਂ ਪੈਸੇ ਲੱਗ ਜਾਣੇ ਜਿਹੜੇ ਲੱਗਣੇ ਆ। ਚੱਲ ਕੰਮ ਫੇਰ ਵੀ ਠੀਕ ਹੀ ਨਿਕਲਿਆ, ਕੋਈ ਐਡਾ ਨਹੀਂ ਨਿਕਲਿਆ। ਇਹ ਕਿਵੇਂ ਆ ਫੋਰਮੈਨ ਆਪਣਾ ਪਿਸਟਨ?
ਪਿਸਟਨ ਮੈਨੂੰ ਠੀਕ ਲੱਗ ਰਿਹਾ ਜੀ, ਇਹੀ ਸਾਫ਼ ਕਰਕੇ ਆਪਣਾ ਧੋ ਕੇ ਪੈ ਜਾਂਦੇ।
ਅੱਛਾ।
ਹਾਂਜੀ।
ਬਾਕੀ ਸਰਵਿਸ ਹੋ ਜੂ ਐ?
ਬਾਕੀ ਸਰਵਿਸ ਹੋਊ, ਸਰਵਿਸ ਤਾਂ ਹੋਣੀ ਹੋਣੀ ਜੀ, ਆਪਾਂ ਤੇਲ ਤਾਂ ਬਦਲਣਾ ਹੀ ਪੈਣਾ। ਆਪਾਂ ਨਵਾਂ ਇੰਜਨ ਜਦੋਂ ਵੀ ਕਰਦੇ ਹਾਂ, ਉਦੋਂ ਤੇਲ ਬਦਲ ਨਵਾਂ ਹੀ ਪੈਂਦਾ, ਉਹਨਾਂ ਆਪਾਂ ਪੁਰਾਣਾ ਤੇਲ ਥੋੜੀ, ਪੁਰਾਣਾ ਨਹੀਂ ਪਾ ਸਕਦੇ ਆਪਾਂ ਤੇਲ।
ਕੰਮ ਫੁੱਕਿਆ ਪਿਆ, ਸ਼ਕਲ ਤਾਂ ਖਰਾਬ ਹੋਈ ਪਈ ਆ, ਕਿਹੜਾ ਚੰਗਾ ਤੇਲ ਆ।
ਬਿਲਾਸਪੁਰੋਂ ਦੇਖਦੇ ਆਂ ਬਾਈ, ਸਮਾਨ ਸਮੂਨ ਲਿਆਵਾਂਗੇ ਹੁਣ ਉਰੋਂ ਹੀ ਟੋਲ ਟਾਲ ਕੇ, ਕਿਉਂਕਿ ਪਟਿਆਲੇ ਦਾ ਤਾਂ ਭੇਤ ਹੁੰਦਾ ਤਾ ਵੀ ਉਰੇ ਜੀ ਮਿਲ ਜਾਂਦਾ।
ਆਪਾਂ ਨੂੰ ਪਿਸਟਨ ਪਾਉਣਾ।
ਪਿਸਟਨ ਆ?
ਇੱਕ ਪਾਉਣਾ।
ਗੜਬੜ ਹੈ ਜੀ। ਕੱਟ ਲੱਗੇ ਹੋਏ ਆ।
ਹਾਂ, ਇਹ ਹਲਕੀ ਸੀ ਮਾਰੀ, 5 ਨੰਬਰ ਹੋਣਾ ਦੇਖੋ। ਆਹ ਦੇਖੋ। 5 ਨੰਬਰ ਪਿਸਟਨ।
ਇਹ ਵੱਜਿਆ ਹੋਇਆ ਥੱਲੇ ਕਿ ਸਾਰੇ ਇਦਾਂ ਹੁੰਦੇ ਆ?
ਇਹ ਸੀਜ਼ ਵੱਜਦਾ, ਯਾਨੀ ਕਿ ਜਦੋਂ ਗਰਮੈਸ਼ ਫੜਦਾ ਇੰਜਣ।
ਅੱਛਾ।
ਇਹ ਜਦੋਂ ਗਰਮੈਸ਼ ਫੜੂਗਾ ਨਾ ਇੰਜਣ, ਹਾਂ। ਇਹ 5 ਨੰਬਰ ਨੂੰ ਯਾਨੀ ਕਿ ਲੱਗਦਾ, ਧੱਕਾ ਲੱਗਦਾ, ਲੱਗਦਾ ਜਦੋਂ ਗਰਮੈਸ਼ ਫੜਦਾ।
ਠੀਕ ਹੈ।
5 ਨੰਬਰ ਪਿਸਟਨ ਸੀਜ਼, 5 ਤੇ 2 ਨੰਬਰ।
ਠੀਕ ਹੈ।
ਆਹ ਦੇਖੋ। ਆਹ ਲਾਈਨ ਪਈ ਹੈ ਨਾ। ਆਹ ਸੀਜ਼ ਮਾਰੀ ਹੋਈ ਨੇ ਪਿਸਟਨ।
ਠੀਕ ਹੈ। ਇਹ ਮਿਲ ਜੂ ਇੱਕ ਆਪਾਂ ਨੂੰ?
ਮਿਲ ਜੂ, ਇੱਕ ਨਹੀਂ ਮਿਲਣਾ।
ਬਾਕੀ ਬਾਈ ਫੋਰਮੈਨ ਕਹਿੰਦਾ ਵੀ ਪੁਰਾਣੇ ਇੰਜਣ ਅੱਗੇ ਰੱਖਣ 'ਚ ਕੋਈ ਫਾਇਦਾ ਨਹੀਂ ਹੈਗਾ। ਬਾਕੀ ਇਹਦੀ ਥਿਊਰੀ ਅਨੁਸਾਰ ਕਹਿੰਦਾ ਵੀ ਸਮਾਨ ਬਹੁਤ ਔਖਾ ਮਿਲਦਾ ਅੱਜ ਕੱਲ੍ਹ ਪੁਰਾਣੇ ਇੰਜਣਾਂ ਦਾ।
ਸਮਾਨ ਦੀ ਬੜੀ ਦਿੱਕਤ ਆਉਣ ਲੱਗ ਰਹੀ ਹੈ ਜੀ ਹੁਣ।
ਵੀ ਮਤਲਬ
ਆਪਾਂ ਕਰੰਕ ਸੈਕਿੰਡ ਹੈਂਡ ਲੈਣੀ, ਕੋਈ ਵੀ ਸਮਾਨ ਸੈਕਿੰਡ ਹੈਂਡ ਲੈਣਾ ਹੈ।
ਹਾਂ।
ਆਪਾਂ ਨੂੰ ਚੀਜ਼ ਦੀ ਦਿੱਕਤ ਯਾਨੀ ਕਿ ਆਉਣ ਵਾਲੇ ਟਾਈਮ ਦੇ ਵਿੱਚ 2-3 ਸਾਲਾਂ ਦੇ ਵਿੱਚ ਜ਼ਿਆਦਾ ਆਉਣ ਲੱਗ ਜਾਣੀ ਹੈ।
ਕਿਉਂਕਿ ਨਵੇਂ ਨਵੇਂ ਇੰਜਣ ਲਾਂਚ ਹੋਈ ਜਾ ਰਹੇ ਆ।
ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਾਰਵੈਸਟਰ ਤੇ ਹੀਨੋ ਇੰਜਨ ਚੱਲ ਰਿਹਾ 03, ਜਿਹੜਾ BS4 ਵੀ ਚੱਲ ਰਿਹਾ, ਲੇਕਿਨ BS4 ਏਡਾ ਕਾਮਯਾਬ ਨਹੀਂ ਹੋਇਆ ਜਿੰਨਾ 03 ਯਾਨੀ ਕਿ ਆਪਣਾ ਸਾਦਾ ਹੀਨੋ ਦੇ ਵਿੱਚ ਕਾਮਯਾਬ ਹੈ।
ਹਾਂ, ਹਾਂ, ਬਿਨਾਂ ਯੂਰੀਆ ਵਾਲਾ ਨਾ।
ਬਿਨਾਂ ਯੂਰੀਆ ਵਾਲਾ ਇੰਜਨ ਕਾਮਯਾਬ ਹੈ।
ਫਿਰ ਯਾਰ ਕਈ ਬੰਦੇ ਯੂਰੀਆ ਬੰਦ ਕਰਾ ਲੈਂਦੇ, ਉਹਨਾਂ ਸਿਸਟਮ ਕਿਵੇਂ ਆ?
ਉਹ ਯੂਰੀਆ ਸਿਸਟਮ ਤੁਸੀਂ ਬੰਦ ਤੇ ਕਰਵਾ ਦਿੰਦੇ, ਲੇਕਿਨ ਆਪਣਾ ਕੱਲੀ ਯੂਰੀਆ ਸਿਸਟਮ ਬੰਦ ਕਰਾਉਣ ਨਾਲ ਕੋਈ ਹੱਲ ਨਹੀਂ ਹੈਗਾ। ਹਾਂ। ਬਾਕੀ ਦਾ ਸੈਂਸਰ ਸਿਸਟਮ ਫਿਰ ਵੀ ਚੱਲ ਰਿਹਾ ਹੈ ਨਾ, ECM ਦੇ ਨਾਲ ਫਿਰ ਵੀ ਸਾਰਾ ਇੰਜਨ ਚੱਲ ਰਿਹਾ ਹੈ।
ਜਿਹੜਾ ਰੋਟਰੀ ਪੰਪ ਲਾਉਂਦੇ ਉਹ ਚ BS4 ਚ ਵਧੀਆ ਨਹੀਂ ਹੈਗਾ ਉਹ?
ਰੋਟਰੀ ਹੈ ਜਿਹੜਾ ਟਰੱਕ ਵਾਲਾ ਜੀ, ਉਹ ਜਿਹੜਾ ਕਾਮਯਾਬ, ਜਿਹੜਾ ਲਾਈਨ ਪੰਪ ਸਭ ਤੋਂ ਜ਼ਿਆਦਾ ਕਾਮਯਾਬ ਹੈ।
ਆਹੀ।
ਰੋਟਰੀ ਨਾਲੋਂ। ਇਹ ਜਿਹੜਾ ਲਾਈਨ ਪੰਪ ਹੁੰਦਾ, ਜਿਹਦੇ ਵਿੱਚ ਹਾਂ, ਨਿਊਜ਼ਲ ਵਾਲਾ ਕੰਮ ਸਭ ਤੋਂ ਜ਼ਿਆਦਾ ਕਾਮਯਾਬ, ਪਲੰਜਰ ਵਾਲਾ ਜਿਹੜਾ ਹੁੰਦਾ, ਛੇ ਪਲੰਜਰ ਵਾਲਾ।
ਨਿਊਜ਼ਲ ਵਾਲਾ। ਠੀਕ ਹੈ।
ਉਹਨੂੰ ਲਾਈਨ ਪੰਪ ਕਹਿ ਦਿੰਦੇ ਆਪਾਂ।
ਕਿਉਂਕਿ ਬਾਈ ਹੁਣ ਪੁਰਾਣੇ ਇੰਜਣ ਦਾ ਵੀ ਔਖਾ ਹੀ, ਪਹਿਲਾਂ ਧਰ ਲੈਂਦੇ ਤੇ ਨਾ।
ਚੱਲੀਏ ਜੀ ਫਿਰ ਆਪਾਂ ਸਮਾਨ ਲੈਣ।
ਹੋਰ ਧੋਈਏ ਧਾਈਏ ਇਹਨੂੰ, ਚੱਲ ਪਹਿਲਾਂ।
ਚਲੋ ਜੀ, ਸਮਾਨ ਲੈਣ ਚੱਲੀਏ ਆਪਾਂ।
ਲੈ ਵੀ ਸੱਜਣੋ, ਸਮਾਨ ਅਸੀਂ ਲੈ ਆਏ। ਉਹ ਪਿਆ ਰਿੰਗ ਐਂਡ ਕਿੱਟ ਕੁੱਟ ਜੀ ਲਿਆਂਦੀ ਆ, ਫੋਰਮੈਨ ਨੂੰ ਪਤਾ ਬਾਕੀ ਦਾ ਕੀ ਕੀ ਸਮਾਨ ਦਾ। ਕੀ ਦਾ ਫੋਰਮੈਨ ਇਹ? ਕੀ ਕੀ ਲਿਆਂਦਾ ਆਪਾਂ ਨੇ?
ਆਪਾਂ ਸਲੀਬਾਂ ਲੈ ਕੇ ਆਏ ਆ, ਟੁਕੜੀਆਂ ਲੈ ਕੇ ਆਏ ਆ ਇਹਦੀਆਂ, ਮੇਨ ਪਿਗਨ ਜਿਹੜੇ ਹੁੰਦੇ ਨੇ।
ਅੱਛਾ, ਇੱਕ ਆਪਾਂ ਪਿਸਟਨ ਬਦਲਿਆ ਨਾ?
ਇੱਕ ਪਿਸਟਨ ਬਦਲਿਆ ਆਪਾਂ ਇਹਦਾ।
ਆਪਣੇ ਨਾਲ ਪਿਸਟਨ ਗਰਮ ਹੋਇਆ ਉਹਦਾ?
ਉਹ ਸੀਜ਼ ਮਾਰੀ ਸੀ ਆਪਣਾ ਪਿਸਟਨ ਨੂੰ, ਸੀਜ਼ ਮਾਰੀ ਹੋਈ ਸੀ 5 ਨੰਬਰ ਨੇ।
ਠੀਕ ਹੈ। ਐ ਮਿੱਤਰੋ, ਹੁਣ ਤਿਆਰੀ ਹੈ ਸਾਡੀ, ਧੋ ਧੋਈਏ, ਟਾਈਮ ਥੋੜਾ ਜ਼ਿਆਦਾ ਲੱਗ ਗਿਆ, ਨਹੀਂ ਤਾਂ ਲਗਭਗ ਨਿਬੇੜ ਦੇਣਾ ਤਾ। ਹੋਰ ਬਾਈ ਨੇ, ਫੋਰਮੈਨ ਬਾਈ ਨੇ ਪੂਰਾ ਵਧੀਆ ਦਿਲ ਦਾ ਕੰਮ ਕਰਿਆ। ਧੋ ਧਾ ਕੇ ਹੁਣ ਕਹਿੰਦਾ ਆਪਾਂ ਹੀ ਪਾ ਲਾਂਗੇ, ਹਨੇਰਾ ਵੀ ਹੋਣ ਵਾਲਾ। ਕੁਛ ਟਾਈਮ ਹੋ ਗਿਆ, 4:45 ਦਾ ਟਾਈਮ ਹੋ ਗਿਆ। ਬੱਜੀ ਸਾਡਾ ਗਿਆ ਭਾਂਡੇ ਧੋਣ। ਤੇ ਹੁਣ ਫੋਰਮੈਨ ਲੱਗਾ ਕਾਰਵਾਈ ਕਰਨ, ਕਹਿੰਦਾ ਪਿਸਟਨ ਪਾ ਲੈਂਦੇ ਆ ਉੱਤੇ ਤੇ ਨਿਬੇੜ ਲੈਂਦੇ ਆ, ਫਿਰ ਥੱਲੇ ਵੜ ਕੇ ਚੈਂਬਰ ਚੂੰਬਰ ਲਾਵਾਂਗੇ। ਹੱਥ ਨਾਲ ਲੱਗਣਾ ਫੋਰਮੈਨ।
ਹੁਣ ਇੱਧਰ ਨੂੰ ਕਰ, ਬੈਲਟ ਤੇ ਨਾ ਡਿੱਗ ਜੇ ਯਾਰ, ਸਲਿੱਪ ਕਰੀ ਜਾਣਾ ਬੈਲਟਾਂ ਨੇ। ਇਹ ਬੈਲਟ ਦੀਆਂ ਡੋਲ ਚਾਹੇ। ਚਲੋ, ਅਸਲ ਇੱਧਰ ਹੀ ਡੋਲਿਆ, ਤੂੰ ਗਲਤ ਫਲੈਟ ਚੱਲਣਾ ਭੈਣ ਚੋ ਯਾਰ ਉੱਥੇ।
ਲੈ।
ਪੂਰੀ ਠੀਕ ਆ। ਹੱਥ ਨਾਲ ਲਾਈਏ, ਇਹ ਵਿੱਚ ਪਾਉਣਾ ਹੁੰਦਾ?
ਉਹਦੇ ਵਿੱਚ ਪਾਉਣਾ ਹੁੰਦਾ।
ਅੱਛਾ। ਇਹ ਨੰਬਰ ਨੰਬਰ ਲੱਗੇ ਇਹਨਾਂ ਦੇ?
ਲੱਗੇ ਹੋਏ ਆ।
ਹੁਣ ਜਿਹੜਾ ਆਪਾਂ, ਪਰ ਉਹਤੇ ਵੀ ਲੱਗਿਆ ਨੰਬਰ, ਥੱਲੇ ਲੱਗੇ ਹੁੰਦੇ ਆ ਨਾ। ਲੈ ਮਿੱਤਰੋ, ਪੈ ਗਿਆ ਹੁਣ ਪਿਸਟਨ 1 ਨੰਬਰ ਹੈ।
1 ਨੰਬਰ ਪੈ ਗਿਆ।
ਤੇ ਉਧਰ ਭਾਈ ਸਾਡਾ ਹੈੱਡ, ਉਹਦਾ ਬੜਾ ਬੁਰਾ ਹਾਲ ਆ ਬਾਈ। ਇੱਕ ਚੀਜ਼ ਬਾਈ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਜਿਹੜੀ ਆ ਏਅਰ ਕੈਲੰਡਰ ਸਾਡਾ, ਇਹ ਵੱਡਾ ਲਵਾਉਣ 'ਚ ਫਾਇਦਾ ਜਾਂ ਛੋਟਾ ਲਵਾਉਣ 'ਚ ਫਾਇਦਾ? ਜਿਹੜੀ ਇੰਨੀ ਮਿੱਟੀ ਘੱਟਾ ਆਇਆ ਵੀ ਇਹਦੇ ਕਰਕੇ ਆਇਆ ਜਾਂ ਉਹ ਫਿਲਟਰਾਂ ਕਰਕੇ ਆਇਆ? ਕਿਉਂਕਿ ਫਿਲਟਰ ਤਾਂ ਪਹਿਲਾਂ ਹੀ ਸਾਫ਼ ਕਰਦੇ ਨੇ। ਫੋਰਮੈਨ ਸਾਡਾ ਕਹੀ ਜਾਂਦਾ, ਕਹਿੰਦਾ ਤੁਸੀਂ ਸਫਾਈ ਨਹੀਂ ਕਰੀ। ਫੋਰਮੈਨ, ਡੇਲੀ ਸਫਾਈ ਕਰਦੇ ਰਹੇ ਅਸੀਂ ਉਹਦੇ ਉੱਠ ਕੇ।
ਬਾਈ, ਤੁਹਾਡੇ ਸਾਹਮਣੇ ਮਿੱਟੀ।
ਨਾਲੇ ਝੋਨੇ ਚ ਲਾਈ, ਕਣਕ ਚ ਲਾਈ ਨਹੀਂ ਇਹ।
ਤੁਹਾਡੇ ਸਾਹਮਣੇ ਮਿੱਟੀ ਕਿੰਨੀ ਆਈ ਇਹਦੇ ਵਿੱਚ?
ਹੈਂ?
ਤੁਹਾਡੇ ਸਾਹਮਣੇ ਮਿੱਟੀ ਕਿੰਨੀ ਆਈ ਇਹਦੇ ਵਿੱਚ?
ਉਹੀ ਤਾਂ ਸੋਚਣ ਵਾਲੀ ਗੱਲ ਆ ਯਾਰ। ਮੈਨੂੰ ਐਂ ਸ਼ੱਕ ਆ ਵੀ ਇਹਦੇ ਥੱਲੋਂ ਤਾਂ ਨਹੀਂ ਮਿੱਟੀ ਖਿੱਚਦਾ ਇਹ ਜਿਹੜਾ ਏਅਰ ਕੈਲੰਡਰ ਆਪਣਾ, ਉਹ ਢਿੱਲੀਆਂ ਹੋ ਗਈਆਂ ਇਹਦੀਆਂ, ਤੁੱਕੀਆਂ ਆਈਆਂ।
ਉਹ ਜੇ ਤੁਸੀਂ ਹਵਾ ਵਾਲਾ ਪੈਪ ਜਿਹੜਾ ਇੱਥੇ ਏਅਰ ਕੰਪਰੈਸ਼ਰ ਲੱਗਾ ਹੁੰਦਾ, ਪੈਪ ਲੱਗਾ ਹੁੰਦਾ, ਉਹਦੇ ਥੱਲੇ ਮੋਹਰਾ ਹੁੰਦਾ ਇੱਕ। ਜੇ ਤੁਸੀਂ ਉਹ ਵੀ ਨਾ ਯਾਨੀ ਕਿ ਬੰਦ ਕੀਤਾ ਤਾਂ ਵੀ ਉੱਧਰ ਦੀ ਵੀ ਮਿੱਟੀ ਖਿੱਚੂਗਾ।
ਕਿੱਥੇ ਕਿੱਥੇ? ਉਰੇ ਇੱਧਰ ਵੀ ਹੈ ਉਹ ਜੁਗਾੜ?
ਇੱਧਰ ਜਿਹੜਾ ਆਪਣਾ ਬੂਸਟਰ ਹੁੰਦਾ ਹਵਾ ਵਾਲਾ।
ਉਹ ਤਾਂ ਹੈ ਹੀ ਨਹੀਂ ਇਹਦੇ ਲੱਗਿਆ।
ਲੱਗਿਆ ਨਹੀਂ ਹੈਗਾ, ਪਰ ਉਹਦੀ ਯਾਨੀ ਕਿ ਪ੍ਰੋਵੀਜ਼ਨ ਹੁੰਦੀ ਹੈ ਉਹਦੇ ਵਿੱਚ, ਏਅਰ ਮੈਨੀਫੋਲਡ ਦੇ ਵਿੱਚ ਥੱਲੇ ਜਿਹੜੀ ਪੈਪ ਲਾ ਕੇ ਉਹ ਦੇਖਾਂਗੇ ਆਪਾਂ, ਉਹਦਾ ਏਅਰ ਮੈਨੀਫੋਲਡ ਦੇ ਵਿੱਚ ਚੈੱਕ ਕਰਾਂਗੇ ਆਪਾਂ।
ਹੁਣ ਇਹਦੇ ਤਾਂ ਨਹੀਂ ਹੈਗੀ? ਵੀ ਕਿਤੇ ਉਰੇ ਨੂੰ ਖਿੱਚ ਗਿਆ ਉਹ।
ਹਾਂ, ਇੱਧਰ ਦੀ ਖਿੱਚ ਗਿਆ ਉਹ।
ਉਹਨੂੰ ਜ਼ਰੂਰ ਦੇਖੀਂ ਫਿਰ, ਮੈਨੂੰ ਇੱਧਰ ਤੋਂ ਲੱਗਦਾ, ਉੱਧਰੋਂ ਹੀ ਲੱਗਦਾ ਵੀ ਆਣਾ ਹੋਣਾ ਉੱਥੀ ਨੂੰ ਹੈ।
ਸਾਹ ਖਿੱਚਣਾ ਉੱਧਰ ਦੀ, ਉਹਨੇ ਸਾਹ ਖਿੱਚਣਾ ਆਪਣਾ, ਅੰਦਰ ਖਿੱਚਣਾ, ਹਵਾ ਖਿੱਚਣੀ ਅੰਦਰ।
ਇੱਕ ਨਟ ਤਾਂ ਯਾਰ ਕੋਈ ਨਹੀਂ ਹੈਗਾ ਉਹਦੇ ਲੱਗਿਆ ਇੱਕ, ਉਹ ਲੰਬਾ ਜਿਹਾ। ਉਹਦਾ 17 ਨੰਬਰ ਵਾਲਾ ਨਟ ਨਹੀਂ ਖੋਲ੍ਹਿਆ ਆਪਾਂ ਹੈੱਡ ਦਾ?
ਆਹੋ।
ਆਹ ਮੂੰਹ ਜਿਹਾ ਖੋਲ੍ਹਿਆ ਮੂਹਰੋਂ ਸਫਾਈ ਕਰਨ ਵਾਸਤੇ।
ਆਹੋ।
ਇੱਕ ਨਟ ਤਾਂ ਕੋਈ ਨਹੀਂ ਹੈਗਾ।
ਕਿਹੜਾ ਨਹੀਂ ਹੈਗਾ ਸੀ?
ਲੰਬਾ ਨਟ ਨਹੀਂ ਹੈਗਾ ਇੱਕ।
ਉਹਦਾ ਕੋਈ ਇਸ਼ੂ ਨਹੀਂ। ਉਹਦਾ ਨਹੀਂ ਇਸ਼ੂ ਹੈਗਾ।
ਹੋਰ ਮੈਂ ਪਿੱਛੇ ਅਸੀਂ ਝੋਨੇ 'ਚ ਬੜਾ ਮਿਸਤਰੀ ਲੱਭਿਆ, ਸਾਨੂੰ ਨਹੀਂ ਮਿਸਤਰੀ ਲੱਭਿਆ ਉਰੇ ਗਰਮੀ ਵਾਲੇ ਝੋਨੇ 'ਚ।
ਅੱਛਾ।
ਮੈਂ ਬਹੁਤ ਟਰਾਈ ਕਰਿਆ ਰਾਏਪੁਰ ਤੱਕ, ਕਿਉਂਕਿ ਜਦ ਵੀ ਹੈਗਾ ਤਾਂ ਦਿਖਾਣ ਦਾ ਮਤਲਬ ਵੀ ਆਪਾਂ ਚੈੱਕ ਕਰਾਈਏ। ਮਸ਼ੀਨ ਮੇਰੀ ਖੜ੍ਹੀ ਤੀ ਬਲੌਦਾ ਬਾਜ਼ਾਰ।
ਅੱਛਾ।
ਰੋਡ ਤੇ ਡੀਜ਼ਲ ਬਹੁਤ ਖਾਂਦੀ ਤੀ, ਤੇ ਡੀਜ਼ਲ ਘਟਾਉਣ ਦੇ ਮਾਰਿਆਂ ਨੇ ਉਹ ਕਰ ਲਿਆ, ਇਹ 'ਚ ਪੁਲੀ 9 ਇੰਚੀ ਪਾ ਲਈ, ਰੋਡ ਤੇ ਜ਼ਿਆਦਾ ਖਾਂਦੀ ਤੀ।
ਸਤਨਾਮ ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਮਿਹਰ ਕਰੋ ਮੇਰੇ ਮਾਲਕ ਜੀ।
ਨਾ ਮੇਰਾ ਫੀਡ ਪੰਪ ਨੂੰ ਮੈਂ ਤਾਂ ਹੈਰਾਨੀ ਸੁਣ ਕੇ ਬਾਈ ਦੀ ਗੱਲ ਹੋਈ, ਕਹਿੰਦਾ ਫੀਡ ਪੰਪ ਬਿਲਕੁਲ ਸਹੀ ਪਿਆ। ਨਾ ਫੀਡ ਪੰਪ 'ਚ ਖਰਾਬੀ ਨਿਕਲ ਗਈ, ਮੈਂ ਤਾਂ ਸਹੀ ਬਣਾਈ ਆ ਇਹਨੂੰ। ਹੈ ਫੋਰਮੈਨ?
ਹਾਂ।
Feed pump.
ਮੈਂ ਤੈਨੂੰ ਪਹਿਲਾਂ ਕਿਹਾ, ਮੈਂ ਫੀਡ ਪੰਪ ਖਰਾਬ ਆ ਤੇਰਾ, ਡੀਜ਼ਲ ਮਿਕਸ ਹੁੰਦਾ।
ਯਾਰ, ਇੱਕ ਮਿਸਤਰੀ ਪਹਿਲਾਂ ਬੁਲਾਇਆ ਤਾ ਮੈਂ, ਉਹਨੇ ਵੀ ਆਹ ਜੁਗਾੜਮੈਂਟ ਸਾਰਾ ਖੋਲ੍ਹ ਕੇ ਦੇਖੀ ਤੀ ਪੰਪ ਦੀ ਡੱਬੀ ਅੱਗੇ ਤੇ। ਉਹਨੇ ਤਾਂ ਕੁਛ ਨਹੀਂ ਕਿਹਾ, ਤੇਰਾ ਫੀਡ ਪੰਪ ਖਰਾਬ ਐ ਪਤੰਦਰ ਨੇ।
ਪਤਾ ਕੀ ਹੈ, ਉਸ ਟਾਈਮ ਨਹੀਂ ਹੋਊਗਾ, ਇਹਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਖਰਾਬ ਹੋ ਜਾਣਾ।
ਨਹੀਂ, ਜਿਵੇਂ ਇਹਦੇ 'ਚ ਅਸੀਂ ਪਊਆ ਮਗਲੈਲ ਦਾ ਪਾਉਂਦੇ ਆ, ਮਤਲਬ ਮਗਲੈਲ ਰਹਿਣਾ ਚਾਹੀਦਾ ਉਹ 'ਚ ਤਾਂ।
ਮਗਲੈਲ ਰਹਿਣਾ ਜਾਂ ਡੀਜ਼ਲ ਨਹੀਂ ਨਾ ਪੁਰਾਣਾ ਨਹੀਂ ਹੋਣਾ ਚਾਹੀਦਾ, ਮਗਲੈਲ ਹੀ ਹੋਣਾ।
ਨਹੀਂ, ਡੀਜ਼ਲ ਬਿਲਕੁਲ ਵੀ ਨਹੀਂ ਆਉਂਦਾ ਉਹ 'ਚ। ਤੇ ਬਈ ਉਹਦੀ ਗੱਲ ਕਰਦੇ ਆ, ਜਿਹੜੀ ਪੰਪ ਤੇ ਆਪਾਂ ਡੱਬੀ ਨਹੀਂ ਲੱਗੀ ਹੁੰਦੀ ਮੂਹਰੇ, ਸਪਰਿੰਗ ਜੀ ਲੱਗੇ ਹੁੰਦੇ ਜੀ 'ਚ।
ਆਹੋ।
ਉਹਦੇ 'ਚ ਸਾਡਾ ਡੀਜ਼ਲ ਮਿਕਸ ਹੋਇਆ ਪਤਾ। ਮੈਂ ਬਾਈ ਨੂੰ ਕਿਹਾ, ਮੈਂ ਇਹ ਕਹਿੰਦਾ ਫੀਡ ਪੰਪ ਖਰਾਬ ਹੈ। ਮੈਂ ਕਿਹਾ ਫੀਡ ਪੰਪ ਤਾਂ ਜਮਾਂ ਵਧੀਆ ਓਰੀਜਨਲ ਲੱਗਦਾ, ਤੇਲ ਵੀ ਨਹੀਂ ਛੱਡਿਆ ਇਹਨੇ। ਕਿਉਂਕਿ ਸਾਨੂੰ ਤਾਂ ਫੀਡ ਪੰਪ ਦਾ ਤੇਲ ਤੱਕ ਮਤਲਬ ਹੈ। ਹੈਂ? ਥੋੜੀ ਛੋਟੀ ਲੈਣੀ ਹੈ, ਵੱਡੀ ਲੈਣੀ ਹੈ? ਸਰ ਗਿਆ ਨਾ, ਬਹਿ ਗਿਆ ਕਰੈਂਕ ਤੇ।